ਮਿੱਤਰ ਪਿਆਰਿਓ, ਬਹੁਤ ਵੱਡੀ ਪੋਲ ਖੋਲਣ ਲੱਗੇ ਆ। ਹਰਿਆਣਾ ਦੇ ਵਿੱਚ ਖੜੇ ਆ, ਹਰਿਆਣਾ 'ਚ ਵੋਟਾਂ ਪੈ ਰਹੀਆਂ ਨੇ। ਤੇ ਬਾਪੂ ਜੀ, ਲੋਕਤੰਤਰ ਕੀ ਹੁੰਦਾ?
ਸਾਨੂੰ ਪਤਾ ਹੀ ਨਹੀਂ, ਦੱਸੀ ਨਹੀਂ ਕਿਸੇ ਨੇ ਆ ਕੇ ਕੁਛ। ਜੇ ਕੋਈ ਜੇ ਕੋਈ ਐਂ ਕਰੇ ਮੀਟਿੰਗ, ਦੱਸੇ ਵੀ ਆਹ ਲੋਕਤੰਤਰ ਆ ਫਲਾਣੇ, ਫਿਰ ਤਾਂ ਪਤਾ ਲੱਗੇ।
ਅੱਛਾ,
ਸਾਨੂੰ ਐ ਨਹੀਂ ਕੋਈ ਆ ਕੇ ਖੜਦੇ ਨਹੀਂ, ਪਤਾ ਹੀ ਨਹੀਂ ਲੱਗਦਾ।
ਪਤਾ ਨਹੀਂ ਲੋਕਤੰਤਰ ਕੀ ਹੁੰਦਾ।
ਕੋਈ ਕੁਛ ਪ- ਪਤਾ ਨਹੀਂ ਕਿਸੇ ਨੂੰ ਵੀ, ਕਿਸੇ ਇੱਕ ਅੱਧੇ ਨੂੰ ਪਤਾ ਹੋਊਗਾ।
ਸਰਕਾਰਾਂ ਨੇ ਅੱਜ ਤੱਕ ਲੋਕਾਂ ਨੂੰ ਜਾਣ ਬੁੱਝ ਕੇ ਚੇਤਨਾ ਨਹੀਂ ਦਿੱਤੀ, ਜਾਗਰਤੀ ਨਹੀਂ ਦਿੱਤੀ, ਉਹ ਜ਼ਰੂਰੀ ਗੱਲਾਂ ਦੀ ਨੌਲੇਜ ਨਹੀਂ ਦਿੱਤੀ ਜਿਨ੍ਹਾਂ ਗੱਲਾਂ ਨੇ ਸੋਚਣ ਲਾਉਣਾ। ਇੱਧਰ ਇਹ ਦੋ ਨੌਜਵਾਨ ਵੀਰ ਬੈਠੇ ਨੇ, ਇਹਨਾਂ ਤੋਂ ਪੁੱਛਦੇ ਹਾਂ। ਪਿਆਰੇ ਵੀਰ, ਐਮਐਲਏ ਬਣਾਉਣ ਦੀਆਂ ਵੋਟਾਂ ਤੁਸੀਂ ਹਰਿਆਣੇ 'ਚ ਪਾ ਰਹੇ ਹੋ ਤੇ ਐਮਐਲਏ ਦੀ ਫੁੱਲ ਫਾਰਮ ਕੀ ਹੁੰਦੀ ਹੈ?
ਨਹੀਂ, ਪਤਾ ਨਹੀਂ।
ਜਾਣਕਾਰੀ ਨਹੀਂ?
ਨਾ ਜੀ।
ਕਿਉਂ ਦੱਸਿਆ ਨਹੀਂ ਕਦੀ ਕਿਸੇ?
ਕੋ ਕਿਹਨੇ ਦੱਸਣਾ ਜੀ, ਇੱਥੇ ਉਹ ਜਿਵੇਂ ਬਸ ਚੱਲੀ ਜਾਂਦਾ, ਚਲਾਈ ਜਾਂਦੇ ਆ।
ਔਰ ਆਪਾਂ ਇੱਥੋਂ ਦੇ ਆ ਭੈਣਾਂ ਭਰਾ ਬੈਠੇ ਨੇ ਪਿੰਡ ਲਹਿੰਗੇ ਵਾਲਾ, ਇਹਨਾਂ ਨੂੰ ਪੁੱਛਦੇ ਹਾਂ, ਐਮਐਲਏ ਦੀ ਫੁੱਲ ਫਾਰਮ ਕੀ ਹੁੰਦੀ ਹੈ?
ਨਹੀਂ, ਸਾਨੂੰ ਨਹੀਂ ਪਤਾ।
ਨਹੀਂ ਪਤਾ?
ਨਹੀਂ।
ਤੁਸੀਂ ਹਰਿਆਣੇ 'ਚ ਐਮਐਲਏ ਬਣਾਉਣ ਲਈ ਵੋਟਾਂ ਪਾ ਰਹੇ ਹੋ।
ਉਹ ਵੋਟਾਂ ਪਾ ਦਾਂਗੇ, ਮੁੜ ਕੇ ਕਿਹੜਾ ਇਹਨਾਂ ਨੇ ਆਉਣਾ, ਹੁਣ ਆਉਣਗੇ ਇੱਕ ਵਾਰੀ ਕਿਹੜਾ।
ਨਹੀਂ, ਪਰ ਇਹਨਾਂ ਨੇ ਦੱਸਿਆ ਨਹੀਂ ਕਿਸੇ ਨੇ ਐਮਐਲਏ ਕੀ ਹੁੰਦਾ ਹੈ, ਡੈਮੋਕ੍ਰੇਸੀ ਲੋਕਤੰਤਰ ਕੀ ਹੁੰਦਾ ਹੈ, ਵਿਕਾਸ ਦੀ ਡੈਫੀਨੇਸ਼ਨ ਕੀ ਹੈ, ਦੱਸਿਆ ਨਹੀਂ?
ਨਹੀਂ, ਕੁਛ ਨਹੀਂ ਦੱਸਿਆ ਇਹਨਾਂ ਨੇ।
ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਲੋਕਤੰਤਰ ਨੂੰ ਬਹੁਤ ਉੱਚਾ ਚੁੱਕ ਦਿੱਤਾ, ਵਿਕਾਸ ਕਰ ਦਿੱਤਾ, ਆਹ ਕਰਤਾ, ਉਹ ਕਰਤਾ, ਪਰ ਲੋਕਾਂ ਨੂੰ ਇਹਨਾਂ ਗੱਲਾਂ ਬਾਰੇ ਨੌਲੇਜ ਹੀ ਨਹੀਂ ਦਿੱਤੀ। ਕਸੂਰ ਜਨਤਾ ਦਾ ਨਹੀਂਗਾ, ਕਸੂਰ ਲੋਕਾਂ ਦਾ ਨਹੀਂਗਾ, ਕਸੂਰ ਉਹ ਸਿਸਟਮ ਦਾ ਹੈ ਜਿਹਨੇ ਕੋਈ ਦੱਸਿਆ ਹੀ ਨਹੀਂਗਾ। ਹਾਂਜੀ ਬਾਈ ਜੀ, ਐਮਐਲਏ ਦੀ ਫੁੱਲ ਫਾਰਮ ਕੀ ਹੁੰਦੀ ਹੈ?
ਨਹੀਂ ਜੀ, ਇੰਨੀ ਨੌਲੇਜ ਪਹਿਲਾਂ ਤਾਂ ਸਰਕਾਰਾਂ ਨੇ ਸਾਨੂੰ ਸਕੂਲ ਹੀ ਨਹੀਂ ਦਿੱਤੇ। ਆਜ਼ਾਦ ਹੋਏ ਨੂੰ ਦੇਖੋ ਛਿਹੱਤਰ ਸਾਲ ਹੋ ਗਏ। ਜੇ ਇੱਥੇ ਪੜ੍ਹਾਈ ਹੁੰਦੀ, ਸਾਡੇ ਬੱਚੇ ਪੜ੍ਹਦੇ, ਤਾਂ ਐਮਐਲਏ ਦਾ ਸਾਨੂੰ ਪਤਾ ਲੱਗਦਾ ਫੁੱਲ ਫਾਰਮ ਕੀ ਹੈ। ਤੈਨੂੰ ਲੱਗਦਾ ਨਾ ਇਹਨਾਂ ਨੇ ਤਾਂ ਸਾਨੂੰ।
ਨਹੀਂ, ਮੈਂ ਤਾਂ ਪੁੱਛ ਰਿਹਾ ਕਿਉਂਕਿ ਹੁਣ ਤੁਹਾਡੇ ਹਰਿਆਣਾ 'ਚ ਐਮਐਲਏ ਬਣਾਉਣ ਦੀਆਂ ਵੋਟਾਂ ਪੈ ਰਹੀਆਂ ਤੇ ਐਮਐਲਏ ਦੀ ਤਾਂ ਮੈਨੂੰ ਲੱਗਦਾ ਵੱਡੀ ਗਿਣਤੀ ਲੋਕਾਂ ਨੂੰ ਪਤਾ ਹੀ ਨਹੀਂ ਕੀ ਹੁੰਦਾ।
ਨਹੀਂ ਜੀ, ਤੈਨੂੰ ਤਾਂ ਕਹਿੰਦੇ ਵੀ ਪਤਾ, ਪਹਿਲੀ ਗੱਲ ਤਾਂ ਐਮਐਲਏ ਨੂੰ ਵੀ ਆਪ ਨੂੰ ਵੀ ਨਹੀਂ ਖੁਦ ਪਤਾ ਹੋਣਾ ਇਹ ਇੰਡੀਆ ਦੇ ਵਿੱਚ ਵੀ ਸਭ ਫੁੱਲ ਫਾਰਮ ਕੀ ਹੁੰਦੀ ਹੈ। ਵੀਹ ਤੀਹ ਪਰਸੈਂਟ ਤਾਂ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਹੋਣਾ, ਸਾਨੂੰ ਤਾਂ ਕੀ ਪਤਾ ਹੋਣਾ।
ਬਾਈ ਜੀ, ਜਿਹੜੀਆਂ ਇਹ ਵੋਟਾਂ ਪੈ ਰਹੀਆਂ ਤੁਹਾਡੇ ਹਰਿਆਣੇ 'ਚ, ਇਹ ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ ਕਿ ਰਾਜ ਸਭਾ ਦੀਆਂ, ਕਾਹਦੀਆਂ ਪਤਾ?
ਇਹ ਕਹਿ ਨਹੀਂ ਸਕਦੇ ਜੀ ਕਿਹਦੀਆਂ ਵੋਟਾਂ ਨੇਗੀਆਂ, ਪਰ ਅਸੀਂ ਤਾਂ ਵੋਟਾਂ ਪਾਉਣ ਵਾਲੇ ਵੋਟਰ ਆ ਇੱਕ।
ਪਰ ਪਤਾ ਨਹੀਂ ਕਾਹਦੀਆਂ ਨੇ।
ਨਾ, ਕੋਈ ਪਤਾ ਨਹੀਂ ਜੀ।
ਇਹ ਦੇਖ ਲਓ, ਇਹ ਸੱਚ ਆ। ਜੇਕਰ ਆਪਾਂ ਸੌ ਬੰਦੇ ਨੂੰ ਪੁੱਛੀਏ ਪੰਜਾਬ 'ਚ, ਇੱਥੇ ਹਰਿਆਣੇ 'ਚ, ਦੇਸ਼ 'ਚ, ਤਾਂ ਸੌ ਚੋਂ ਪਚਾਨਵੇਂ ਨੂੰ ਨਹੀਂ ਪਤਾ ਹੁੰਦਾ। ਇਹੀ ਸੱਚਾਈ ਆ। ਤੇ ਜਿਹੜੇ ਵੋਟਾਂ 'ਚ ਖੜੇ ਨੇ ਨਾ, ਇਹਨਾਂ ਦੇ ਇਹ ਲੀਡਰ ਸ਼ੀਡਰ ਅੱਧੇ ਨਾਲੋਂ ਜ਼ਿਆਦਾ ਇਹਨਾਂ ਨੂੰ ਵੀ ਨਹੀਂ ਪਤਾ ਹੁੰਦਾ।
ਨਹੀਂ, ਕਿਸੇ ਨੂੰ ਨਹੀਂ ਪਤਾ।
ਪਤਾ ਨਹੀਂ ਲੋਕਤੰਤਰ ਕੀ ਹੁੰਦਾ।
ਨਾ, ਬਿਲਕੁਲ ਹੀ ਨਹੀਂ ਪਤਾ ਜੀ।
ਅੱਛਾ, ਤੁਹਾਨੂੰ ਪਤਾ ਹੈ ਦੇਸ਼ ਦੀ ਜਿਹੜੀ ਰਾਜ ਸਭਾ ਤੇ ਲੋਕ ਸਭਾ ਦਾ ਫਰਕ ਕੀ ਹੈ?
ਹਾਂ,
ਨਹੀਂ ਪਤਾ।
ਅਸੀਂ ਤਾਂ ਸਾਨੂੰ ਤਾਂ ਬਸ ਐਂ ਕਹੇ ਨਾ ਉਹ ਵੱਡੀਆਂ ਵੋਟਾਂ ਹੈ, ਇਹ ਛੋਟੀਆਂ ਆ ਗਈਆਂ, ਬਸ ਆ ਆ ਜਾਣਦੇ ਆ, ਹੋਰ ਕੋਈ ਉਹ ਨਹੀਂ ਵੀ ਨਹੀਂ ਪਤਾ।
ਨਹੀਂ ਪਤਾ। ਹੂੰ ਇਹ ਬਿਲਕੁਲ ਵੱਡਾ ਤੇ ਕੌੜਾ ਸੱਚ ਹੈ।
ਜੇ ਕੋਈ
ਜਾਣ ਬੁੱਝ ਕੇ ਸਿਸਟਮ ਨੇ, ਸਰਕਾਰਾਂ ਨੇ ਲੋਕਾਂ ਨੂੰ ਇਹ ਚੇਤਨਾ, ਇਹ ਜਾਗਰਤੀ ਨਹੀਂ ਦਿੱਤੀ। ਜੇ ਇਹ ਦੇਤੀ ਫਿਰ ਲੋਕ ਸੋਚਣ ਲੱਗ ਜਾਣਗੇ।
ਸੋਚਣ ਲੱਗਿਆ ਆ ਮਾੜਾ ਜਿਹਾ ਆਹ ਧਰਨੇ ਤੇ ਜਾਣ ਲੱਗੇ ਆ ਹੁਣ, ਮਾੜੀ ਜੀ ਮੰਨ ਲਾ ਗੱਲ ਵੀ ਦਸ ਪਰਸੈਂਟ ਮਾੜਾ ਜਿਹਾ ਬੰਦੇ ਨੂੰ ਚਾਨਣ ਹੋਇਆ ਹੁਣ ਵੀ ਐਂ ਕਰ ਸਕਦੇ ਆ ਆਪਾਂ। ਨਹੀਂ, ਪਹਿਲਾਂ ਸਾਨੂੰ ਪਤਾ ਹੀ ਨਹੀਂ ਸੀ, ਉੱਲੂਆਂ ਵਰਗੇ ਸੀ।
ਅੱਛਾ।
ਹਾਂ, ਕੋਈ ਬੰਦਾ ਆਉਂਦਾ ਨਹੀਂ ਸੀ, ਸਿਪਾਹੀ ਆ ਤਾਂ ਕੋਈ ਗੱਲ ਨਹੀਂ ਕਰਦਾ ਸੀ, ਕੋਈ ਹੋਰ ਆ ਤਾਂ ਪਟਵਾਰੀ ਆ ਤਾਂ ਨਹੀਂ ਗੱਲ ਕਰਦਾ ਸੀ। ਕਦੇ ਦੱਸਿਓ ਵੀ ਗੱਲ ਕੀਤੀ ਹੋਵੇ ਇੱਥੇ ਆ ਕੇ, ਕੋਈ ਦੱਸੀ ਨਹੀਂ ਕਿਸੇ ਨੇ ਵੀ ਕੁਝ ਵੀ ਵੀ ਲੋਕਤੰਤਰ ਕੀ ਹੁੰਦਾ ਹੈ, ਕਿ ਤਾਂ ਪੰਚਾਇਤ ਦਾ ਕੀ ਹੁੰਦਾ, ਕੁਝ ਵੀ ਨਹੀਂ ਸਾਨੂੰ ਕੁਛ ਕਿਸੇ ਦੀ ਨੌਲੇਜ ਨਹੀਂ।
ਹੂੰ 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 ਵਿਕਾਸ ਕੀ ਹੁੰਦਾ? ਸਰਕਾਰਾਂ ਕਹਿੰਦੀਆਂ ਵਿਕਾਸ ਕਰਤਾ।
ਕੀ ਵਿਕਾਸ ਕਰਤਾ ਕਾਹਦਾ, ਬਸ ਮੈਨੂੰ ਤਾਂ ਦਿੰਦਾ ਨਹੀਂ ਕੋਈ ਵਿਕਾਸ ਕਰਿਆ।
ਹੂੰ ਵਿਕਾਸ ਦੀਆਂ ਕੀ ਕੀ ਵਿਕਾਸ ਦੀ ਕੀ ਡੈਫੀਨੇਸ਼ਨ ਹੈ, ਕੀ ਹੈ?
ਸਾਨੂੰ ਪਤਾ ਹੀ ਨਹੀਂ ਜਦੋਂ ਵਿਕਾਸ ਵੀ ਹੁੰਦਾ ਕੀ ਹੈ।
ਅੱਛਾ।
ਜੇ ਕੋਈ ਦੱਸਿਆ ਕਿ ਵੀ ਆਹ ਵਿਕਾਸ ਹੈ, ਫਿਰ ਤਾਂ ਕਹੋ ਕਹੋ ਹੁਣ ਵਿਕਾਸ ਆ, ਸੜਕ ਬਣ ਗਈ ਜਾਂ ਵਿਕਾਸ ਹੋ ਗਿਆ ਬਸ, ਹੋਰ ਤਾਂ ਸਾਨੂੰ ਕੋਈ।
ਹੂੰ ਇਹ ਬਿਲਕੁਲ ਇਹ ਕੌੜਾ ਸੱਚ ਹੈ। ਸਰਕਾਰਾਂ ਨੇ ਜਾਣਬੁੱਝ ਕੇ ਲੋਕਾਂ ਨੂੰ ਇਹ ਚੇਤਨਾ, ਇਹ ਜਾਗਰਤੀ ਦਿੱਤੀ ਨਹੀਂ। ਬਾਈ ਬਾਈ ਜੀ, ਐਮਐਲਏ ਤੁਸੀਂ ਬਣਾਉਣੇ ਨੇ, ਐਮਐਲਏ ਦਾ ਕੀ ਮਤਲਬ ਹੈ? ਐਮਐਲਏ ਦੀ ਫੁੱਲ ਫਾਰਮ ਕੀ ਹੈ?
ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਮੈਂ ਐਮਐਲਏ ਦੀ ਕਿੰਨੀ ਫੁੱਲ ਫਾਰਮ ਹੈ ਤੇ ਕੀ ਵੀ ਵੱਡਿਆਂ ਦੀ ਕਿੰਨੀ ਫਾਰਮ ਹੈ।
ਫੁੱਲ ਫਾਰਮ ਨਹੀਂ ਪਤਾ। ਹੂੰ ਅੱਛਾ, ਨਹੀਂ ਪਤਾ ਐਮਐਲਏ ਦਾ ਮਤਲਬ ਕੀ ਹੈ?
ਕੋਈ
ਨਹੀਂ ਪਤਾ।
ਐਮ ਐਸੇ ਹੀ ਜਾਣਦੇ ਵੀ ਇਹ ਐਮਐਲਏ ਬਣ ਗਿਆ ਬਸ, ਵੀ ਸਾਨੂੰ ਵੀ ਬਸ ਵੀ ਆ ਇੱਥੇ ਆ ਜਾਂਦਾ, ਅਸੀਂ ਉਹਨਾਂ ਦੇ ਭਾਸ਼ਣ ਸੁਣ ਲੈਂਦੇ ਆ।
ਹੂੰ ਹੁਣ ਹੁਣ
ਤੁਹਾਨੂੰ ਦੱਸ ਹੀ ਦਿੱਤਾ, ਜੇ ਸਕੂਲ ਦੇਣ, ਪੜ੍ਹਾਈਆਂ ਕਰਾਉਣ ਤਾਂ ਸਾਡੇ ਬੱਚੇ ਤਰੱਕੀ ਕਰਨ। ਤਾਂ ਸਾਨੂੰ ਤਾਂ ਨੀਵਾਂ ਕਰ ਛੱਡਿਆ ਸਰਕਾਰਾਂ ਨੇ ਵੀ ਇਹਨਾਂ ਦੇ ਬੱਚੇ ਪੜ੍ਹਨ ਨਾ, ਨੌਲੇਜ ਨਾ ਆਵੇ। ਥੋੜਾ ਜਿਹਾ ਕਿਸਾਨ ਯੂਨੀਅਨ ਦੇ ਆਏ ਆ, ਪ੍ਰਧਾਨ ਬਣੇ, ਉਹ ਮੂਹਰੇ ਲੱਗੇ, ਧਰਨੇ ਲੱਗੇ, ਥੋੜਾ ਬਹੁਤਾ ਪਤਾ ਲੱਗਿਆ, ਨਹੀਂ ਤਾਂ ਕੁਝ ਵੀ ਨਹੀਂ ਪਤਾ ਜੀ ਇਹਨਾਂ ਦਾ ਨੀਵੇਂ।
ਮਤਲਬ ਜਿਹੜੇ ਸਕੂਲ ਵੀ ਮਾੜੀ ਮੋਟੀ ਪੜ੍ਹਾਈ ਕਰਾਉਂਦੇ ਨੇ, ਨੌਲੇਜ ਤਾਂ ਉਹ ਵੀ ਨਹੀਂ ਦਿੰਦੇ, ਉਹ ਵੀ ਰੱਟੇ ਹੀ ਲਵਾਈ ਜਾਂਦੇ ਨੇ।
ਉਹ ਵੀ ਬਸ ਕੀ ਕੱਲਾ ਐ ਆ, ਸਰਕਾਰਾਂ ਐ ਪਾਸ ਕਰ ਦਿੰਦੇ ਆ, ਪੜ੍ਹਾਉਂਦੇ ਤਾਂ ਹੈ ਹੀ ਨਹੀਂ ਕੋਈ। ਜੇ ਟੀਚਰ ਆਉਂਦਾ ਉਹ ਅਖਬਾਰ ਦੇਖੀ ਜਾਂਦਾ, ਮੋਬਾਈਲ ਦੇਖੀ ਜਾਂਦਾ, ਪੜ੍ਹਾਈ ਵੀ ਨਹੀਂ ਤਾਂ ਕੋਈ ਉਹਨਾਂ ਦਾ ਵੀ ਧਿਆਨ ਹੈ ਨਹੀਂ।
ਹੂੰ ਹੂੰ ਬਿਲਕੁਲ
ਸਰਕਾਰਾਂ ਦਾ ਤਾਂ ਬਿਲਕੁਲ ਹੀ ਹੈ ਨਹੀਂ ਕੋਈ। ਟੀਚਰ ਲਾਉਣ, ਸਕੂਲ ਦੇਣ ਸਰਕਾਰੀ, ਤਾਂ ਪੜ੍ਹ ਕੇ ਬੱਚੇ ਤਰੱਕੀ ਕਰਨ, ਤਾਂ ਅਸੀਂ ਇਹ ਚੀਜ਼ਾਂ ਸਿੱਖੀਏ।
ਜੀ। ਮਿੱਤਰੋ, ਜੇ ਇਹਨਾਂ ਜ਼ਰੂਰੀ ਗੱਲਾਂ ਦੀ ਨੌਲੇਜ ਨਹੀਂ ਗੀ, ਜ਼ਰੂਰੀ ਗੱਲਾਂ ਦੀ ਜਾਣਕਾਰੀ ਨਹੀਂ ਗੀ, ਤਾਂ ਫੇਰ ਬੰਦਾ ਵੋਟ ਸਹੀ ਪਾ ਹੀ ਨਹੀਂ ਸਕਦਾ, ਫਿਰ ਉਹ ਵੋਟ ਦੀ ਸਹੀ ਵਰਤੋਂ ਕਰ ਹੀ ਨਹੀਂ ਸਕਦਾ। ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਬਈ ਲੋਕਤੰਤਰ ਦੀ ਡੈਫੀਨੇਸ਼ਨ ਕੀ ਆ, ਲੋਕਤੰਤਰ ਕੀ ਹੁੰਦਾ, ਵਿਕਾਸ ਦੀ ਡੈਫੀਨੇਸ਼ਨ ਕੀ ਆ, ਵਿਕਾਸ ਕੀ ਹੁੰਦਾ, ਐਮਐਲਏ ਦੀ ਫੁੱਲ ਫਾਰਮ ਕੀ ਹੈ, ਐਮਐਲਏ ਕੀ ਹੁੰਦਾ, ਤਾਂ ਉਹ ਆਪਣੀ ਵੋਟ ਦਾ ਸਹੀ ਇਸਤੇਮਾਲ ਕਰ ਹੀ ਨਹੀਂ ਸਕਦਾ। ਤੇ ਸਰਕਾਰਾਂ ਨੇ ਜਾਣਬੁੱਝ ਕੇ ਇਹ ਚੀਜ਼ਾਂ ਲੋਕਾਂ ਤੱਕ ਪਹੁੰਚਾਈਆਂ ਨਹੀਂ ਹੈਗੀਆਂ, ਇਹ ਸਾਜ਼ਿਸ਼ ਹੈ। ਬਾਈ ਜੀ, ਐਮਐਲਏ ਦੀ ਫੁੱਲ ਫਾਰਮ ਕੀ ਹੁੰਦੀ ਹੈ?
ਆਪਾਂ ਮੈਂ ਨਹੀਂ ਬੋਲਿਆ ਜੀ।
ਹੈ ਨਹੀਂ ਪਤਾ। ਤੁਸੀਂ ਹਰਿਆਣੇ 'ਚ ਵੋਟਾਂ ਪਾ ਰਹੇ ਹੋ ਐਮਐਲਏ ਬਣਾਉਣ ਦੀਆਂ, ਪਤਾ ਨਹੀਂ? ਨਹੀਂ ਪਤਾ।
ਉਹ ਤਾਂ ਹੁਣ ਪਤਾ ਹੀ ਹੈ ਜੀ, ਕੋਈ ਚੰਗਾ ਐਮਐਲਏ ਬਣੇ ਕੋਈ ਕੰਮ ਵੀ ਹੋ ਸਕਦਾ ਹੈ।
ਨਹੀਂ, ਚੰਗਾ ਤਾਂ ਬਣੂ, ਇਹਦਾ ਮਤਲਬ ਨਹੀਂ ਦੱਸਿਆ ਕਦੀ ਕਿਸੇ ਨੇ?
ਹੈਂ?
ਮਤਲਬ ਨਹੀਂ ਦੱਸਿਆ ਕਦੀ ਐਮਐਲਏ ਦਾ ਮਤਲਬ ਕੀ?
ਮਤਲਬ ਕੀ ਦੱਸਣਾ ਜੀ? ਆਏ ਲੋਕ ਆਏ ਵੋਟਾਂ ਪਾਉਣ ਦੇ, ਕੋਈ ਕੰਮ ਲੈ ਲਾਂਗੇ, ਹੋਰ ਲੈ ਲਾਂਗੇ, ਪਰ ਇਹ ਪਿੰਡਾਂ 'ਚ ਆਉਂਦੇ ਨਹੀਂ।
ਲੋਕਤੰਤਰ ਕੀ ਹੁੰਦਾ ਹੈ, ਇਹਦੀ ਡੈਫੀਨੇਸ਼ਨ ਕੀ ਕਿਸੇ ਨੇ ਦੱਸੀ ਕਦੇ?
ਕੁਛ ਨਹੀਂ ਦੱਸੀ ਨਾ ਇਹ ਆਉਣਾ, ਹੁਣ ਆਉਣਗੇ ਜਿੱਦੇ ਵੋਟਾਂ ਪੈ ਗਿਆ, ਉਦੋਂ ਬਾਅਦ ਬੱਚਾ ਨਹੀਂ ਆਉਂਦਾ।
ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਹੁਣ ਕੀੜੀਆਂ ਦੇ ਘਰਾਂ 'ਚ ਨਰਾਇਣ ਆਉਣਗੇ, ਇਹੀ ਹਾਲਤ ਹੈ। ਹਾਂਜੀ ਬਾਈ ਜੀ, ਐਮਐਲਏ ਬਣਾਉਣ ਦੀਆਂ ਵੋਟਾਂ ਤੁਸੀਂ ਹਰਿਆਣੇ 'ਚ ਪਾ ਰਹੇ ਹੋ, ਐਮਐਲਏ ਦੀ ਫੁੱਲ ਫਾਰਮ ਕੀ ਹੁੰਦੀ ਦੱਸਿਆ ਕਦੀ ਕਿਸੇ ਨੇ?
ਸਾਰਿਆਂ ਨੇ ਦੱਸ ਤਾਂ ਉਹੀ ਮੈਂ ਦੱਸੂ, ਸਾਨੂੰ ਪਤਾ ਹੀ ਨਹੀਂ, ਅਸੀਂ ਤਾਂ ਵੋਟਾਂ ਪਾਉਣ ਵਾਲੇ ਆ।
ਲੋਕਤੰਤਰ ਕੀ ਹੁੰਦਾ ਹੈ? ਇਹ ਕਹਿੰਦੇ ਅਸੀਂ ਲੋਕਤੰਤਰ ਬਣਾਤਾ ਕਰਤਾ, ਦੱਸਿਆ ਕਦੀ ਕਿਸੇ ਨੇ ਲੋਕਤੰਤਰ ਦੀ ਕੀ ਹੁੰਦਾ?
ਅਸੀਂ ਤਾਂ ਪ- ਪਾਰਟੀਆਂ ਬਣ ਜਾਂਦੇ ਪਿੰਡਾਂ 'ਚ, ਫਲਾਣੇ ਨੂੰ ਵੋਟ ਪਾਵਾਂਗੇ, ਫਲਾਣੇ ਨੂੰ ਪਾਵਾਂਗੇ, ਉਧਰ ਤੱਬੇ ਹੋਣੇ ਕੰਮ ਜਿੱਧਰ ਬਣ ਜਾਂਦੇ ਆ।
ਮਤਲਬ ਕਿਸੇ ਨੇ ਜਾਣਕਾਰੀ ਦਿੱਤੀ ਨਹੀਂ।
ਨਾ ਨਾ, ਕੋਈ ਕਿਸੇ ਨੂੰ ਕੋਈ ਪਤਾ ਨਹੀਂ ਸਾਨੂੰ। ਠੀਕ ਹੈ।
ਵੇਖੋ ਜੀ, ਇਹ ਬਿਲਕੁਲ ਸੱਚ ਆ। ਇਹ ਸੱਚ ਪੰਜਾਬ ਦਾ ਵੀ ਆ ਤੇ ਹਰਿਆਣੇ ਦੀ ਵੀ ਆ। ਜਦੋਂ ਪੰਜਾਬ 'ਚ ਵੋਟਾਂ ਪਈਆਂ ਸੀ ਤਾਂ ਮੈਂ ਤੁਹਾਨੂੰ ਆਪਣੇ ਇਸੇ ਚੈਨਲ ਤੇ ਰਿਪੋਰਟਾਂ ਦਿਖਾਉਂਦਾ ਰਿਹਾ ਵੀ ਲੋਕਾਂ ਨੂੰ, ਪੰਜਾਬ ਦਿਆਂ ਨੂੰ ਵੀ ਇਹ ਜਾਣਕਾਰੀ ਨਹੀਂ ਸੀ। ਹੈਰਾਨਗੀ ਦੀ ਗੱਲ, ਕਈ ਪਾਰਟੀਆਂ ਦੇ ਐਮਐਲਏ ਖੜੇ ਬੰਦਿਆਂ ਨੂੰ ਮੈਂ ਪੁੱਛਿਆ ਸੀ ਐਮਐਲਏ ਕੀ ਹੁੰਦਾ, ਇਹਦੀ ਫੁੱਲ ਫਾਰਮ ਕੀ ਹੁੰਦੀ ਆ, ਉਹਨਾਂ ਨੂੰ ਖੁਦ ਨਹੀਂ ਸੀ ਪਤਾ। ਇੱਧਰ ਬਾਈ ਜੀ ਬੈਠੇ ਨੇ। ਹਾਂਜੀ ਬਾਈ ਜੀ। ਅੱਛਾ, ਲੋਕਤੰਤਰ ਕੀ ਹੁੰਦਾ ਹੈ, ਇਹਦੀ ਪਰਿਭਾਸ਼ਾ ਦੱਸੀ ਇਹਨਾਂ ਨੇ ਕਦੇ?
ਨਹੀਂ, ਕਦੇ ਕੁਛ ਨਹੀਂ ਦੱਸਿਆ, ਬਸ ਇਕੱਲੀ ਵੋਟਾਂ ਦੀ ਅਪੀਲ ਕਰਦੇ ਨੇ ਆ ਕੇ ਇਹ, ਬਸ ਵੋਟਾਂ ਲੈ ਕੇ ਬਸ ਮੁੜ ਕੇ ਆਉਂਦੇ ਨਹੀਂ।
ਠੀਕ ਹੈ।
ਹਾਂ, ਉਦੋਂ ਬਾਅਦ ਨਹੀਂ ਆਏ।
ਇਹ ਬਾਈ ਜੀ ਬੈਠੇ ਨੇ। ਹਾਂਜੀ ਬਾਈ ਜੀ।
ਨਹੀਂ ਜੀ, ਪਤਾ ਨਹੀਂ ਗਾ ਜੀ, ਨਹੀਂ ਪਤਾ ਜੀ।
ਨਹੀਂ ਪਤਾ? ਕਿਉਂ ਨਹੀਂ ਪਤਾ?
ਨਹੀਂ, ਆ ਸਾਰੇ ਪ- ਕਿਸੇ ਨੂੰ ਮਰਜ਼ੀ ਪੁੱਛ ਲਓ, ਮੈਨੂੰ ਕੀ ਪਤਾ ਹੀ ਨਹੀਂ ਗਾ ਇਸ ਗੱਲ ਬਾਰੇ।
ਹੂੰ
ਬਸ ਜਿਵੇਂ ਹੁਣ ਪਿੰਡਾਂ 'ਚ ਧੜੇ ਬਣੇ ਹੁੰਦੇ ਆ ਵੀ ਆਹ ਪਾਰਟੀ ਨੂੰ ਵੋਟਾਂ ਪਾਉਣੀਆਂ, ਉਧਰ ਆਪੋ ਆਪਦੇ ਬਸ ਪਾਈ ਜਾਂਦੇ ਆ। ਇਸ ਗੱਲ ਹੈ ਜੀ।
ਇਹ ਜਿਹੜੀਆਂ ਵੋਟਾਂ ਤੁਸੀਂ ਹਰਿਆਣੇ 'ਚ ਪਾ ਰਹੇ ਹੋ, ਇਹ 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 ਰਾਜ ਸਭਾ ਦੀਆਂ, ਲੋਕ ਸਭਾ ਦੀਆਂ ਕਿ ਵਿਧਾਨ ਸਭਾ ਦੀਆਂ?
ਹਾਂਜੀ, ਨਹੀਂ, ਆਪਾਂ ਨੂੰ ਮੈਂ ਤਾਂ ਬਾਕੀ ਸਿਰੇ ਅਨਪੜ੍ਹ ਆਂਗਾ, ਬਾਕੀ ਪੜ੍ਹਿਆਂ ਨੂੰ ਪੁੱਛ ਲਓ, ਨਹੀਂ ਪਤਾ ਹੀ ਨਹੀਂ ਆਪਾਂ ਨੂੰ ਇਸ ਬਾਰੇ।
ਇਹ ਗੱਲ ਬਿਲਕੁਲ ਠੀਕ ਆ ਬਾਈ ਦੀ। ਕਿਸੇ ਨੂੰ ਐ ਲੱਗਦਾ ਹੋ ਸਕਦਾ ਵੀ ਇਹ ਤਾਂ ਵਿਚਾਰੇ ਦੇਸੀ ਕਿਸਾਨ ਬੈਠੇ, ਇਹਨਾਂ ਨੂੰ ਕਿਉਂ ਪੁੱਛਦਾ। ਕਿਸੇ ਕਾਲਜ ਦੇ ਬਾਹਰ ਜਾ ਕੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਪੁੱਛ ਲਓ, ਉਹਨਾਂ ਨੂੰ ਵੀ ਨਹੀਂ ਪਤਾ ਐਮਐਲਏ ਦੀ ਫੁੱਲ ਫਾਰਮ ਕੀ ਆ, ਡੈਮੋਕ੍ਰੇਸੀ ਯਾਨੀ ਲੋਕਤੰਤਰ ਕੀ ਹੁੰਦਾ, ਵਿਕਾਸ ਦੀ ਨਿਸ਼ਾਨੀਆਂ ਕੀ ਨੇ, ਵਿਕਾਸ ਕਿੱਥੋਂ ਵੇਖਣਾ, ਵਿਕਾਸ ਦੇ ਲੱਛਣ ਕੀ ਨੇ, ਨਹੀਂ ਪਤਾ। ਇੱਧਰ ਬਾਪੂ ਜੀ ਬੈਠੇ ਨੇ। ਬਾਪੂ ਜੀ, ਬਹੁਤ ਟਾਈਮ ਹੋ ਗਿਆ ਤੁਹਾਨੂੰ ਵੋਟਾਂ ਪਾਉਂਦਿਆਂ ਨੂੰ, ਹਰਿਆਣੇ 'ਚ ਹੁਣ ਵੀ ਤੁਸੀਂ ਵੋਟਾਂ ਪਾ ਰਹੇ ਹੋ ਤੇ ਐਮਐਲਏ ਬਣਾਉਣਾ ਤੁਸੀਂ, ਐਮਐਲਏ ਕੀ ਹੁੰਦਾ?
ਨਾ, ਆਪਾਂ ਨੂੰ ਪਤਾ ਹੀ ਨਹੀਂ।
ਨਹੀਂ ਪਤਾ?
ਨਾ।
ਅੱਛਾ, ਤੇ ਲੋਕਤੰਤਰ ਇਹ ਕਹਿੰਦੇ ਅਸੀਂ ਬਣਾਤਾ, ਲੋਕਤੰਤਰ ਬਣ ਗਿਆ, ਲੋਕਤੰਤਰ ਵੀ ਨਹੀਂ ਦੱਸਿਆ ਇਹਨਾਂ ਨੇ ਕੀ ਹੁੰਦਾ।
ਕੁਛ ਨਹੀਂ ਦੱਸਿਆ ਸਾਨੂੰ, ਕੀ ਦੱਸਣਾ ਸੀਗਾ।
ਅੱਛਾ, ਤੇ ਵਿਕਾਸ ਕਹਿੰਦੇ ਆ ਵਿਕਾਸ ਕਰਤਾ ਕਰਤਾ, ਵਿਕਾਸ ਕੀ ਹੁੰਦਾ ਇਹ ਇਹ ਦੱਸਿਆ ਕਿਸੇ ਨੇ?
ਨਾ। ਕੁਛ ਨਹੀਂ ਦੱਸਿਆ, ਕੁਛ ਨਹੀਂ। ਨਾ ਨਾ, ਕੁਛ ਨਹੀਂ ਦੱਸਿਆ।
ਵਿਕਾਸ ਕਿਹੜੀਆਂ ਗੱਲਾਂ ਤੋਂ ਦੇਖਣਾ ਹੁੰਦਾ, ਦੱਸਿਆ ਇਹਨਾਂ ਨੇ?
ਨਾ ਨਾ, ਕੁਛ ਕੁਛ ਨਹੀਂ ਦੱਸਿਆ।
ਨਹੀਂ ਦੱਸਿਆ। ਠੀਕ ਹੈ। ਇਹ
ਬਸ ਪਿੰਡਾਂ 'ਚ ਤਾਂ ਐ ਹੋ ਜਾਂਦਾ ਵੀ ਗਲੀਆਂ ਬਣ ਗਈਆਂ, ਸੜਕਾਂ ਬਣ ਗਈਆਂ, ਵੀ ਸਾਡਾ ਕੰਮ ਹੋ ਗਿਆ।
ਤੇ ਤੇ ਸਰਕਾਰਾਂ ਕਹਿੰਦੀਆਂ ਨੇ ਅਸੀਂ ਲੋਕਤੰਤਰ ਨੂੰ ਉੱਚਾ ਚੱਕਤਾ, ਵੱਡੇ ਵੱਡੇ ਬੁੱਧੀਜੀਵੀ ਕਹਿੰਦੇ ਇਹਨਾਂ ਲੋਕਤੰਤਰ ਦਾ ਘਾਣ ਕਰਤਾ। ਲੋਕਤੰਤਰ ਕੀ ਹੁੰਦਾ ਹੈ, ਦੱਸਿਆ ਕਦੀ ਕਿਸੇ ਨੇ?
ਨਾ ਜੀ, ਜੇ ਲੋਕਤੰਤਰ ਦਾ ਦੱਸ ਦੇਣ ਤਾਂ ਫਿਰ ਲੋਕ ਸਿਆਣੀ ਹੋ ਜਾਣਗੇ ਜੀ, ਫਿਰ ਇਹਨਾਂ ਨੂੰ ਕੌਣ ਵੋਟਾਂ ਪਾਊਗਾ?
ਹੂੰ ਹੂੰ
ਜੇ ਉਹ ਦੱਸ ਦੇਣ ਤਾਂ ਫੇਰ ਹੀ ਵੋਟਾਂ ਪਾਈ ਜਾਂਦੀਆਂ ਨਾ, ਫੇਰ ਹੀ ਧੜੇ ਬਣਦੇ ਪਿੰਡਾਂ 'ਚ।
ਹੂੰ
ਜੇ ਲੋਕਾਂ ਨੂੰ ਪਾਟ ਕੇ ਰੱਖਦੇ ਆ ਫੇਰ ਹੀ ਵੋਟਾਂ ਪਾਉਂਦੇ ਨਾ ਇਹ।
ਹੂੰ ਬਿਲਕੁਲ।
ਜੇ ਦੱਸ ਦੇਣ ਤਾਂ ਫਿਰ ਲੋਕ ਸਿਆਣੀ ਹੋ ਜਾਣਗੇ ਜੀ।
ਠੀਕ ਹੈ, ਗੱਲ ਤੁਹਾਡੀ ਸਹੀ ਹੈ।
ਹਾਂ, ਬਸ ਉਹ ਪਿੰਡਾਂ 'ਚ ਤਾਂ ਜੀ ਜਿਵੇਂ ਬਸ ਅੱਧ ਕੁ ਪਿਛ ਪਿਛੋਕੜ ਲਾ ਲਓ, ਅਨਪੜ੍ਹਤਾ 'ਚ ਟੱਪ ਗਈ ਜੀ।
ਹੂੰ ਹੂੰ
ਸਕੂਲ ਬਹੁਤ ਲੇਟ ਆਏ ਨੇ, ਹਰਿਆਣੇ 'ਚ ਲਾ ਲਓ, ਪੰਜਾਬ 'ਚ ਲਾ ਲਓ।
ਹੂੰ
ਜਿੱਥੇ ਪਹਿਲਾਂ ਚੰਗੇ ਸੀਗੇ ਤਾਂ ਉੱਥੇ ਪੜ੍ਹੇ ਵੀ ਹੈਗੇ ਜੀ।
ਹੂੰ ਬਾਈ ਜੀ, ਇਹ ਕਹਿੰਦੇ ਆ ਵਿਕਾਸ ਬਹੁਤ ਕਰਤਾ, ਐ ਕਰਤਾ, ਉਹ ਕਰਤਾ। ਲੋਕਾਂ ਨੂੰ ਇਹਨਾਂ ਨੇ ਕਦੀ ਸਮਝਾਇਆ ਵੀ ਵਿਕਾਸ ਦੀ ਡੈਫੀਨੇਸ਼ਨ ਕੀ ਆ, ਵਿਕਾਸ ਦੀ ਪਰਿਭਾਸ਼ਾ ਕੀ ਆ?
ਨਹੀਂ ਜੀ, ਸਾਨੂੰ ਕੁਝ ਨਹੀਂ ਸਮਝਾਇਆ ਇਹਨਾਂ ਨੇ ਜੀ।
ਹੂੰ
ਸਾਨੂੰ ਇਸ ਚੀਜ਼ਾਂ ਦਾ ਕਿਸੇ ਨੂੰ ਕੁਝ ਨਹੀਂ ਪਤਾ।
ਤੇ ਫਿਰ ਆਪਾਂ ਵੋਟ ਲੋਕ ਸਹੀ ਪਾ ਕਿਵੇਂ ਸਕਦੇ ਆ ਜਦੋਂ ਇਹ ਗੱਲਾਂ ਪਤਾ ਹੀ ਨਹੀਂ?
ਵੋਟ ਤਾਂ ਬਸ ਇੱਕ ਦੂਜੇ ਨਾਲ ਹੀ ਪਿੰਡਾਂ 'ਚ ਧੜੇ ਬਣਾ ਰੱਖੇ ਆ, ਉਹ ਕਹਿੰਦਾ ਮੈਂ ਉਹਨੂੰ ਪਾਉਂ, ਉਹਨੂੰ, ਬਸ ਇਹ ਲੋਟ ਪਾਈ ਜਾਂਦੇ।
ਹੂੰ ਮਤਲਬ ਇਹ ਤਾਂ ਤੁਸੀਂ ਸਮਝਦੇ ਹੋ ਜਿਨ੍ਹਾਂ ਲੋਕਾਂ ਨੂੰ ਆਹ ਜਾਣਕਾਰੀ ਨਹੀਂ ਦਿੱਤੀ ਗਈ ਉਹ ਵੋਟ ਸਹੀ ਨਹੀਂ ਪਾ ਸਕਦੇ?
ਨਹੀਂ ਪਾ ਸਕਦੇ
ਹਾਂਜੀ।
ਹਾਂਜੀ,
ਜੀ, ਨਹੀਂ ਪਾ ਸਕਦੇ ਜੀ। ਜਦੋਂ ਪਤੀ ਜਾਣਕਾਰੀ ਹੈ ਨਹੀਂ ਜੀ, ਉਹ ਵੋਟ ਕਿਵੇਂ ਪਾ ਸਕਦਾ ਜੀ?
ਬਿਲਕੁਲ ਬਿਲਕੁਲ।
ਸਹੀ ਵੋਟ ਪੈਂਦੀ।
ਮਿੱਤਰੋ, ਹੁਣ ਬਹੁਤ ਸਾਰੇ ਲੋਕ ਇਹ ਕਹਿੰਦੇ ਹੁੰਦੇ ਆ ਵੀ ਤੂੰ ਦੱਸ ਦੇ, ਤਾਂ ਮੈਂ ਭਾਈ ਦੱਸ ਦੇਣਾ। ਐਮਐਲਏ ਦਾ ਮਤਲਬ ਹੈ member of legislative assembly. Member of legislative assembly M L A the full form ਹੈ। ਐਮਪੀ ਦਾ ਫੁੱਲ ਫਾਰਮ ਹੈ ਮੈਂਬਰ ਆਫ ਪਾਰਲੀਮੈਂਟ। ਲੋਕਤੰਤਰ ਕੀ ਹੈ? ਬਹੁਤ ਸਾਰੇ ਵਿਦਵਾਨਾਂ ਨੇ ਲੋਕਤੰਤਰ ਦੀ ਪਰਿਭਾਸ਼ਾ ਦਿੱਤੀ ਹੈ ਤੇ ਅਬਰਾਹਿਮ ਲਿੰਕਨ ਕਹਿੰਦਾ ਹੈ ਲੋਕਾਂ ਦਾ, ਲੋਕਾਂ ਵਾਸਤੇ, ਲੋਕਾਂ ਲਈ ਜੇ ਰਾਜ ਹੈ ਤਾਂ ਉਹ ਲੋਕਤੰਤਰ ਹੈ। ਵਿਕਾਸ ਕੀ ਹੈ? ਵਿਕਾਸ ਇੱਥੋਂ ਨਹੀਂ ਵੇਖਿਆ ਜਾਂਦਾ ਵੀ ਪੁਲ ਕਿੰਨੇ ਬਣ ਗਏ, ਹਵਾਈ ਜਹਾਜ਼ ਕਿੰਨੇ ਆ ਗਏ, ਅੰਬਾਨੀਆਂ ਅਡਾਨੀਆਂ ਦੀਆਂ ਫੈਕਟਰੀਆਂ ਕਿੰਨੀਆਂ ਲੱਗ ਗਈਆਂ, ਇੱਥੋਂ ਨਹੀਂ ਵੇਖਿਆ ਜਾਂਦਾ। ਵਿਕਾਸ ਇੱਥੋਂ ਵੇਖਿਆ ਜਾਂਦਾ ਕਿ ਇੱਕ ਆਮ ਬੰਦਗੀ ਬੰਦੇ ਦਾ ਜੀਵਨ ਪੱਧਰ ਕਿੰਨਾ ਉੱਚਾ ਚੁੱਕਿਆ ਗਿਆ, ਉਹਦੀ ਜ਼ਿੰਦਗੀ ਕਿੰਨੀ ਕੁ ਸੌਖੀ ਕਰਤੀ, ਉਹਨੂੰ ਕਰਜ਼ੇ ਤੋਂ, ਚਿੰਤਾ ਤੋਂ, ਟੈਨਸ਼ਨ ਤੋਂ ਕਿੰਨਾ ਕੁ ਦੂਰ ਕਰਤਾ ਸਰਕਾਰਾਂ ਨੇ, ਉਹਦੇ ਬੱਚਿਆਂ ਨੂੰ ਰੁਜ਼ਗਾਰ ਦੀ ਬੇਫਿਕਰੀ ਹੋਈ ਕਿ ਨਾ ਹੋਈ, ਉਹਦੇ ਘਰੇ ਇਲਾਜ ਦੀ ਬੇਫਿਕਰੀ ਹੋਈ ਕਿ ਨਾ ਹੋਈ। ਇੱਥੋਂ ਪਤਾ ਲੱਗਦਾ ਕਿ ਵਿਕਾਸ ਕਿੰਨਾ ਹੋਇਆ। ਤੇ ਜਦੋਂ ਇਹਨਾਂ ਗੱਲਾਂ ਦੇ ਆਧਾਰ ਤੇ ਵੇਖਦੇ ਹਾਂ ਤਾਂ ਕੋਈ ਡੱਕਾ ਵਿਕਾਸ ਨਹੀਂ ਹੋਇਆ। ਸਾਰੇ ਲੋਕ ਚਿੰਤਾ 'ਚ ਨੇ, ਟੈਨਸ਼ਨ 'ਚ ਨੇ, ਜਵਾਕਾਂ ਦਾ ਕੀ ਬਣੂਗਾ, ਨੌਕਰੀ ਨਹੀਂ ਮਿਲਣੀ, ਯਾਰ ਇਹ ਕਿੱਥੋਂ ਖਾਣਗੇ, ਇਹ ਕੀ ਕੰਮ ਕਰਨਗੇ, ਤਾਂ ਫਿਰ ਇਹਨੂੰ ਵਿਕਾਸ ਨਹੀਂ ਕਿਹਾ ਜਾ ਸਕਦਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach, ਮੇਰੇ ਨਾਲ ਕੈਮਰੇ ਤੇ ਜਗਮੀਤ ਸਿੰਘ। ਬਹੁਤ ਮਿਹਰਬਾਨੀ, ਸ਼ੁਕਰੀਆ।